ਹਾਂਜੀ ਬਈ ਕੀ ਨਾਮ ਤੁਹਾਡਾ ਮੇਰਾ ਨਾਮ ਮਨਾਈ ਅਮਨ ਕੱਤ ਪੜਿਆ ਨਾਲੇ ਜੀ ਇਹ ਗੋਲੀ ਚੱਲੀ ਹੈ ਕੀ ਹੋ ਰਿਹਾ ਇਹ ਸ਼ੇਗੋਮ ਨੇ ਪਹਿਲਾਂ ਵੀ ਸਾਡੇ ਪਿੰਡ ਗੋਲੀ ਚਲਾ ਕੇ ਗਏ ਸੀ ਉਸੇ ਰੰਜਸ ਨੂੰ ਉਦੋਂ ਰਾਈ ਨਮਾ ਹੋ ਗਿਆ ਬੰਦਿਆਂ ਨੇ ਪਾਪੂ ਕੇ ਫਿਰ ਇਹ ਰਾਤ 10 ਵਜੇ ਦੇ ਕਰੀਬ ਆਏ ਆ 9:00 10:00 ਵਜੇ ਅਸੀਂ ਤਾਂ ਘਰਾਂ ਚੋਂ ਨਿਕਲੇ ਨਹੀਂ ਡਰਦੇ ਸਾਰਿਆਂ ਕੋਲੇ ਗੋਲੀਆਂ ਸੀ ਸਾਰੇ ਪਿਸਟਲ ਸੀ ਮੰਨ ਲੈ ਨੰਗੇ ਹਥਿਆਰ ਲੈ ਕੇ ਆਏ ਸੀ ਰੱਜੇ ਹੀ ਗੋਲੀ ਸਿੱਕੇ ਦੇ ਨਸ਼ੇ ਪੱਤੇ ਵਾਲੇ ਮੁੰਡੇ ਹੀ ਸਾਰੇ ਕਿੰਨੇ ਕ ਬੋਤਲ ਕੱਢ ਤੋਂ ਕੱਢੋਨੇ ਹੀ 25 30 ਜਣੇ ਹਾਂ ਹਰੇਕ ਹੱਥ ਹਥਿਆਰ ਸੀ ਸਾਰਿਆਂ ਕੋਲ ਹੀ ਹਥਿਆਰ ਸੀ ਤਕਰੀਬਨ ਜੀ ਗੋਲੀਆਂ ਕੱਢ ਤੋਂ ਕੱਢ 25 30 ਫਾਇਰ ਕੀਤੇ ਆਈ 25 30 ਫਾਇਰ ਕੀਤੇ ਆ ਨਾ ਕਾਪੇ ਹਥਿਆਰ ਸੰਦ ਸਾਰਿਆਂ ਕੋਲੇਗਾ ਸੀ ਤਾਂ ਹੀ ਤਾਂ ਪਿੰਡ ਵਾਲੇ ਨਿਕਲੇ ਨਹੀਂ ਡਰਦੇ ਫਿਰ ਰਾਤ ਨੂੰ ਜੀ ਉਹ ਟਾਈਮ ਗਲਤ ਸੀ ਤੇ ਆਂਡ ਗਵਾਂਡ ਵੀ ਬੱਚੇ ਹੀ ਸਾਰਿਆਂ ਦੇ ਹੁਣ ਕਹੇ ਵੀ ਹੀ ਤੇ ਵਾਰਨਿੰਗ ਦਿੰਦੇ ਸੀ ਆਜੋ ਜਿੰਨੇ ਆਜੋ ਜਦੋਂ ਦੱਸ ਕੇ ਆਉਂਦੇ ਜਾਂ ਗੱਲ ਕਰਦੇ ਫਿਰ ਪਿੰਡ ਚ ਅਸੀਂ ਲੰਘਣ ਕਿਵੇਂ ਦਿੰਦੇ 10 ਵਜੇ ਦਾ ਟਾਈਮ ਸੀ ਰਾਤ ਤਾਂ ਕਰਕੇ ਸਾਡੇ ਕੋਲ ਕੁਝ ਹੋਇਆ ਨਹੀਂ ਇਹ ਸ਼ਹਿਰ ਦੇ ਬਸਤੀਆਂ ਦੇ ਸੀ ਆਵਾ ਬਸਤੀ ਤੇ ਬੋਰੀਆਂ ਵਾਲੀ ਬਸਤੀ ਦੇ ਸੀ ਬਾਕੀ ਆਸੇ ਪਾਸੇ ਬਸਤੀ ਦੇ ਹੋਣੇ ਜੀ ਪੁਲਸ ਦੇ ਕੋਲੇ ਚੱਕੀ ਫਿਰਦੇ ਆ ਜੀ 2-2 ਹਥਿਆਰ ਜਵਾਕਾਂ ਦੇ 2-2 ਪਿਸਤੌਲ ਟੰਗੇ ਆ ਸ਼ਰਿਆਮ ਸ਼ਹਿਰ ਚ ਹੀ ਗਏ ਵਾਧੂ ਜੀ ਗੁੰਡਾ ਕਰਦੀ ਕੀ ਜੀ ਪਿੰਡ ਸਾਡੇ ਕੰਮਕਾਰ ਵਾਲੇ ਬੰਦੇ ਜਦੋਂ ਜਾਂਦੇ ਆ ਤੇ ਲੁੱਟ ਖੋ ਕਰ ਲੈਂਦੇ ਆ ਉਧਰੋਂ ਚਰਾੜਾਂ ਤੇ ਲੁੱਟ ਲੈਂਦੇ ਆ ਇੱਕਾ ਫਾਟਕਾਂ ਦੇ ਖੜਦੇ ਆ ਉਧਰੋਂ ਆਪਣੇ ਕਿਆ ਨਾਮ ਕਿਲੇ ਵਾਲੇ ਚੌਂਕ 'ਚ ਖੜਦੇ ਆ ਸਾਰੇ ਚੋਰ ਹੀ ਆਈ ਇਹ ਘਰੇ ਜਿਹੜਾ ਬੰਦ ਪਿਆ ਸੀ ਇਹ ਘਰੇ ਨਹੀਂ ਆਇ ਸੀ ਜੀ ਇਹ ਤਿੰਨ ਚਾਰ ਦਿਨਾਂ ਤੋਂ ਗਏ ਹੋਈ ਕਿਤੇ ਰਿਸ਼ਤੇਦਾਰੀ ਤੇ ਇਹ ਲੋੜੀ ਦੇਣ ਗਏ ਗੁੜੀਆ ਕੋਲੇ ਇਹਦਾ ਅਸੀਂ ਕੱਲ ਜੀ ਤੜਕੇ ਇਹਨਾਂ ਨੂੰ ਫੇਰ ਬੁਲਾਇਆ ਫੋਨ ਕਰਕੇ ਫੇਰ ਆਏ ਆ ਕਿੰਨਾ ਕੁ ਸਮਾਨ ਥੋੜਾ ਸਾਡੇ ਸਾਹਮਣੇ ਜੀ ਕੁਝ ਛੱਡਿਆ ਹੀ ਨਹੀਂ ਦਾ ਘਰ ਦੇ ਵਿੱਚ ਬਹੁਤ ਜੀਤੀ 35 ਤੋਂ ਜ਼ਿਆਦਾ ਫਾਇਰ ਕੀਤੇ ਹੋਣੇ ਆ ਅਹੀਂ ਤੱਕ ਪਤਾ ਨਹੀਂ ਕਿ ਜੰਗ ਲੱਗ ਗਈ ਕਿਉਂਕਿ ਨਾਲ ਇੱਧਰ ਸੀ ਦਾ ਪਾਕਿਸਤਾਨ ਵਾਲੇ ਦਾ ਬਾਅਦ ਚ ਪਤਾ ਲੱਗਾ ਪਿੰਡ 'ਚ ਸਾਡੇ ਫੈਰ ਹੋਈ ਜਾਂਦੇ ਇਨੇ ਕੋਲਸ ਨੂੰ ਆ ਕੇ ਆ ਕੇ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ ਤਾਂ ਹੀ ਨਹੀਂ ਜੀ ਐਫਆਈ ਕਰਾ ਕੇ ਆਏ ਆ ਪਿੰਡ ਪੰਚਾਇਤ ਗਈ ਹੀ ਕੱਲ ਸਾਰੀ ਸਾਡੀ ਪੁਲਿਸ ਨੂੰ ਦੱਸ ਕੇ ਆਇਆ ਜਾਂ ਸਾਰਾ ਵਾਕਿਆ ਵੀਡੀਓ ਬੁਖਾ ਕੇ ਆਏ ਜੀ ਇਹ ਰਾਤ ਦੀ ਘਟਨਾ ਹੈਗੀ ਜੀ 9:30 ਤੋਂ 10 ਵਜੇ ਕਰੀਬ 10:00 ਵਜੇ ਦੀ ਘਟਨਾ ਹੋਣ ਕਾਰਵਾਈ ਦੀ ਮੰਗ ਹਾਂ ਜੀ ਮੈਨੂੰ ਕਰ ਚਾਹੀਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਜਿਹੜੇ ਭੈਜੋ ਇਹਨਾਂ ਨੇ ਪਿਸਤੌਲ ਲਈ ਫਿਰਦੇ ਪੁਲਸ ਆਪ ਨਾਲੇ ਮੇਨਤਲਾ ਦਾ ਮਹੀਨਾ ਲੈਂਦੀ ਆ ਤਾਂ ਕਰਕੇ ਤਾਂ ਫੜਦੇ ਹੀ ਨਹੀਂ ਕਿਸੇ ਨੂੰ ਦੋ ਦੋ ਪਿਸਤੌਲ ਆ ਸਾਰਿਆਂ ਕੋਲੇ ਚਾਰ ਚਾਰ ਲਈ ਫਿਰਦੇ ਘਰਾਂ ਚੋਂ ਹਥਿਆਰ ਵੱਧੂਗੇ ਇਹਨਾਂ ਦੇ ਕੀ ਨਾਮ ਤੋਂ ਅਮਰੀਕ ਸਿੰਘ ਜੀ ਅਮਰੀਕ ਸਿੰਘ ਕਿੱਥੇ ਰਹਿੰਦੇ ਆ ਹਾਂ ਏਹੀ ਪਿੰਡ ਹੈ ਮੇਰਾ ਜੀ ਏਹੀ ਘਰ ਰਹੇ ਕੁੰਡੇ ਪਿੰਡ ਜੀ ਹਾਂ ਜੀ ਕੀ ਹੋਇਆ ਜਿਹੜਾ ਹਾਂ ਜੀ ਆ ਮੇਰੇ ਕਾਂਟ ਹੋਇਆ ਜੀ ਮੈਂ ਕਿ ਐਸੇ ਗੁੜੀਆਂ ਨੂੰ ਲੋੜੀ ਦੇਣ ਜੀ ਤੇ ਬਾਅਦ ਚ ਸਾਨੂੰ ਪਿੰਡ ਲੈ ਬਾਅਦ ਦੱਸਿਆ ਜੀ ਮੇਰੀ ਭਾਨ ਤੋੜ ਸਾਰਾ ਕੁਝ ਕਰ ਗਿਆ ਜੀ ਫਿਰ ਮੈਂ ਕੱਲ ਐਸੇ ਕੱਲ ਫਿਰ ਮੈਂ ਮੰਗ ਕੀਤੀ ਪੁਲਿਸ ਨੂੰ ਮੈਂ ਮੇਰੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਮੈਨੂੰ ਨਾ ਅਕ ਜਿਹੜਾ ਮੇਰਾ ਬੰਦਾ ਮੈਨੂੰ ਦਿੱਤਾ ਜਨ ਇਨਸਾਫ ਦੇਣਾ ਚਾਹੀਦਾ ਤੇ ਹੁਣ ਜਿਹੜੀ ਇਹ ਗੋਲੀਆਂ ਚੰਡੀਆਂ ਪੰਪੜ ਵੀ ਕੀਤੀ ਹਾਂ ਹਾਂਜੀ ਹਾਂਜੀ ਕਿੰਨੇ ਕਫਾਈ ਫਿਰ ਹੁਣ ਮੈਂ ਤੇ ਘਰੇ ਨਹੀਂ ਹੈਗਾ ਜੀ ਆਮ ਆਪਣੇ ਘਰ ਆਂਡ ਗਾਂਡ ਕਹਿੰਦਾ ਜੀ ਬਹੁਤ ਫਾਇਰਿੰਗ ਹੋਈ ਜੀ ਹਾਂਜੀ ਅੰਦਰ ਕੀ ਮਿਲੇ ਤੁਹਾਡੇ ਕੋਲ ਦੋ ਕਾਰਤੂਸ ਜੀ ਮੈਨੂੰ ਤੇ ਲੱਭੇ ਜੀ ਬਾਕੀ ਅੰਦਰ ਪੱਜ ਟੁੱਟ ਹੋਈ ਹੋ ਸਕਦਾ ਹੋਰ ਵੀ ਕੋਈ ਬਰਾਮਤ ਹੋਈ ਜਾਂਨ ਬੰਦ ਤੇ ਕਰ ਹਾਂ ਹਾਂ ਬੰਦ ਪਿਆ ਸੀ ਕਰ ਜੀ ਬੰਦ ਤਾਲਾ ਤੋੜ ਤੇ ਅੰਦਰ ਵੜੇ ਜੀ ਮੇਰਾ ਸਭ ਨੁਕਸਾਨ ਕੀਤਾ ਕੋਈ ਰਨਸ ਪੁਰਾਣੀ ਸੀ ਕੋਈ ਰਨਸ ਪੁਰਾਣੀ ਸੀ 6 ਮਹੀਨੇ ਤੋਂ ਪਹਿਲਾਂ ਸਿਕੋ ਗੋਲੀਆਂ ਚਲਾ ਦੇ ਗਏ ਸੀ ਸਾਡੇ ਪਿੰਡ ਜੀ ਉਦੋਂ ਵੀ ਮੇਰਾ ਬੱਚਾ ਮੱਸਾ ਬੱਚਾ ਸੀ ਜੀ ਤੇ ਹੁਣ ਇਹੀ ਫੇਰ ਉਹ ਆ ਗਏ ਨੇ ਫੇਰ ਗਏ ਇਹੀ ਰਨਸ ਹੋ ਗਈ ਹੈ ਕਾਰਵਾਈ ਦੀ ਹੋਰ ਕਾਰਵਾਈ ਮੈਨੂੰ ਮੰਗ ਪੂਰੀ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ ਕੋਈ ਬੰਦੇ ਜੇ ਤੱਕ ਕਾਰਵਾਈ ਦੀ ਕੀਤੀ ਕੀ ਆ ਕੇ ਕੀਤੀ ਜੀ ਕਾਰਵਾਈ ਕੀਤੀ ਐਮ ਆਰ ਆਈ ਸਾਰੇ ਆਪਣਾ ਦਰਖਾਸਤ ਲਿਖਵਾਤੇ ਆ ਜੀ ਗੱਲ ਹੋਈ ਸੀ ਕਹਿੰਦੇ ਜੀ ਅਸੀਂ ਆਹ ਤੇ ਮੌਕਾ ਦੇਖੀਏ ਅਦਿਕਾਰਗਿ ਕਾਰਵਾਈ ਨਹੀਂ ਹਲਜੀਓ ਆਨਸਾਫ ਚਾਹੀਦਾ ਮੈਨੂੰ ਇੱਕ ਮਹੀਨੇ ਪਹਿਲਾਂ ਪਰਮਜੀਤ ਅਸੀਂ ਇੱਥੋਂ ਦੇ ਰਹਿਣ ਵਾਲੇ ਤੇ ਕੀ ਦੇਖਿਆ ਜੀ ਇੱਥੇ ਗੋਲੀਆਂ ਚੱਲੀਆਂ ਦੇਖੀਆਂ 30 40 ਜਣੇ ਸੀਗੇ ਕਿੰਨੀਆਂ ਗੋਲੀਆਂ ਵਾਧੂ ਗੋਲੀਆਂ ਚੱਲੀਆਂ 30 40 ਗੋਲੀਆਂ ਉਹਨਾਂ ਚਲਾਈਆਂ ਪਤਾ ਹੀ ਨਹੀਂ ਲੱਗਾ ਇਸ ਦਾ ਪੈਸਾ ਅਸੀਂ ਬਾਹਰ ਨਿਕਲੇ ਸਾਈਦ ਰਾਨ ਕੇ ਵੇਖਿਆ ਵੀ ਕੀ ਹੋ ਗਿਆ ਤੇ ਕਹਿੰਦਾ ਵੀ ਤੁਹਾਨੂੰ ਵੀ ਪੁੰਨ ਦੇਵਾਂਦੇ ਅਸੀਂ ਸੁੱਤੇ ਪਏ ਸੀ ਹਾਂਜੀ ਸੁੱਤੇ ਪਏ ਉੱਥੇ ਸੀ ਇਹ ਘਰ ਇੱਕ ਬੰਦ ਸੀ ਹਾਂਜੀ ਬੰਦ ਸੀ ਹਾਂਜੀ ਗੁਡੀਆਂ ਕੋਲੇ ਗਿਆ ਸੀ ਲੋੜੀ ਲੈ ਕੇ ਹਾਂਜੀ ਤੇ ਘਰ ਦੀ ਕੀ ਹੋਰ ਵੀ ਕੀਤਾ ਨੁਕਸਾਨ ਘਰ ਦਾ ਵੱਧੋ ਨੁਕਸਾਨ ਤੁਹਾਡੇ ਸਾਹਮਣੇ ਹੀ ਆ ਹਾਂ ਵੇ ਕੋਈ ਛੱਡਿਆ ਹੀ ਨਹੀਂ ਨਾ ਕੋ ਕੌਲੀ ਨਾ ਕੋ ਗਲਾਸ ਸਾਰੀ ਤੋੜ ਪਨ ਕਰਤੀ ਹੋਰ ਕੁਝ ਕੀ ਮੰਗਦਾ ਪੁਲਿਸ انصاف ਹੀ ਆ ਮੰਗਦੇ ਨੇ ਜਿੰਨਾ ਦਾ ਨੁਕਸਾਨ ਹੋਇਆ ਇਨਸਾਫ ਹੀ ਮੰਗਦੇ ਹਾਂਜੀ ਗੁਰਮਚਨ ਸਿੰਘ ਜੀ ਨਹੀਂ ਜੀ ਸਾਫ ਕਰ ਸਪੈਂਚੀ ਨਾਲ ਹੀ ਲੜਾਂਗੇ ਸਪੈਂਚੀ ਨਾਲ ਹੀ ਲੜਾਂਗੇ ਸਪੈਂਚ ਦਾ ਹੀ ਕੰਮ ਕਰੀਦਾ ਵੈਸੇ ਪਿੰਡ ਉੱਲ੍ਹਾ ਕੇ ਆਪਣਾ ਨਹੀਂ ਉੰਡੇ ਉੱਲ੍ਹਾ ਕੇ ਤੇ ਇਹ ਕੀ ਹੋਇਆ ਇਹ ਬਿੰਦੂ ਰਾਤ ਹਨ ਪਛਾ ਤੇ ਬੰਦੇ ਹੈ ਰਾਤ ਨੂੰ 10:30 ਪੌਣੇ 11 ਦੇ ਕਰੀਬ 30 35 ਬੰਦੇ ਆ ਘਰ ਨੂੰ ਤਾਲਾ ਲੱਗਿਆ ਸੀ ਹੁਣ ਪਤਾ ਨਹੀਂ ਕਿ ਪ੍ਰਾਨੀ ਰੰਜੇਸ਼ ਸਿੰਘ ਜੀ ਪਹਿਲਾਂ 6 ਮਿੰਟ ਸਾਡੇ ਕੋਲ ਗੋਲੀ ਚੱਲੀ ਪਿੰਡ ਦੇ ਵਿੱਚ ਉਹਦੇ ਤੇ ਅਸੀਂ ਕੋਈ ਸਿਰਾਂ ਨਹੀਂ ਚੱਕਿਆ ਪਿੰਡ ਨੇ ਉਦੋਂ ਨਹੀਂ ਕੀਤਾ ਇਹ ਤੇ ਕੋਈ ਗੱਲ ਨਹੀਂ ਆਸਮੀ ਰੰਗੇ ਚ ਕੋਈ ਚੱਕਰ ਨਹੀਂ ਇਹ ਦੁਬਾਰਾ ਫਿਰ ਉਸੇ ਤਰ੍ਹਾਂ ਹੀ ਘਰ ਆਇਆ ਪੂਰੇ ਘਰ ਦਾ ਨੁਕਸਾਨ ਕਰ ਗਿਆ ਜਿਵੇਂ ਘਰ ਜੀਵਨ ਘਰ ਜੀਵ ਮਾਰ ਜਾਣਾ ਸਨ 25 30 ਫਾਇਰ ਕੀਤੇ ਘਰ ਨਾਲ ਆ ਬੱਚੇ ਚੱਕ ਕੇ ਲੈ ਗਏ ਕਾਰ ਤੋਂ ਇਹ ਤੁਹਾਨੂੰ ਸਾਰਾ ਉਹਦੇ ਨੂੰ ਜਿਹੜੇ ਮਿਲੇ ਇੱਕ ਦੋ ਪਏ ਆ ਬਾਕੀ ਉਸ ਤੋਂ ਬਾਅਦ ਘਰ ਖੁੱਲ੍ਹਾਇ ਬੱਚੇ ਨੂੰ ਚ ਲੈ ਕੇ ਚੱਲ ਕੇ ਸਾਡੀ ਪ੍ਰਸ਼ਾਸਨ ਅਗੇ ਇਹੀ ਮੰਗੇ ਵੀ ਸਾਰਾ ਬੰਦਨ ਸਾਫ ਦਿੱਤਾ ਜਾਵੇ ਤੇ ਸਾਡੇ ਪਿੰਡ ਦਾ ਬਚਾ ਕੇ ਰੱਖਿਆ ਜਾਵੇ ਘਰ ਬੰਦ ਸੀਗਾ ਜੀ ਘਰ ਬੰਦ ਸੀਗਾ ਜੀ ਨਿਸ਼ਾਨਾ ਬਣਾਇਆ ਗਿਆ ਜੀ ਘਰ ਬੰਦ ਲੋ ਜੀ ਦੇਖੋ ਤੁਹਾਡੇ ਸਾਹਨੇ ਕੋਈ ਚੀਜ਼ ਛੱਡੀ ਨਹੀਂ ਕਰਦੇ ਵਿੱਚ ਜੀ ਇਹ ਸਾਰਾ ਕਿਸ਼ਤਾ ਦੇ ਸਮਾਨ ਲੱਗੇ ਗਰੀਬਾਂ ਘਰਾਂ ਨੇ ਬਣਾਇਆ ਕੁਜਾਇਦਾ ਦੇ ਮਾਲਕ ਤਾਂ ਹੈ ਨਹੀਂਗੇ ਅੰਜਕ ਪੁਰਾਣੀ ਵਿੱਚ ਮੁੰਡਿਆਂ ਦੇ ਆਸਰੇ ਕੋਈ ਅੰਜਰਾਂ ਦੇ ਛਾਪੜੀ ਬਾਹਰ ਕੱਢਣਾ ਘਰ ਵਜੇ ਘਰ ਕਾਲੇ ਦਾ ਸਾਰਾ ਪਰਿਵਾਰ ਮਾਰ ਦਿੰਦੇ ਨੇ ਬੋਲਸਮਾ ਦਾ ਕੋਈ ਕਾਰਵਾਈ ਨਹੀਂ ਹੋ ਰਹੀ ਹੈ ਦਰਖਾਸਤ ਦੇ ਕੇ ਕੋਈ ਆ ਪਹੁੰਚੇ ਨਹੀਂ ਆ ਕੇ ਸੁਣੇ ਨਹੀਂਗਾ ਸਟ ਪ੍ਰਸ਼ਾਸਨ ਵੇਹੀ ਮੰਗੇ ਵੀ ਸਾਡੇ ਪਿੰਡ ਦੇ ਇਨਸਾਫ ਕੀਤਾ ਜਾਵੇ ਤੇ ਸਾਡੇ ਪਿੰਡ ਚ ਬਾਰ ਬਾਰੇ ਵਾਰਦਾਤਾਂ ਕਿਉਂ ਹੁੰਦੀਆਂ ਨੇ ਸਰਮਈ ਵੀ ਸਕੇ ਵਾਲਮੀਕੀ ਤੱਕਾ ਬੈਠਾਏ ਤੇ ਕੋਈ ਬੰਦਾ ਸਾਡੀ ਗੱਲ ਸੁਣ ਕੇ ਖੁਸ਼ ਹੀ ਨਹੀਂਗਾ ਉਸਦੀ ਪੁੱਤ ਢਿੱਲ ਪੂਰੀ ਢਿੱਲੇ ਜੀ ਪਰਸਕਾਲ ਦਿਖਾ ਦਿੱਤੀ ਪੰਜ ਸਵੇਰੇ ਜਾ ਕੇ 10 ਵਜੇ ਉਸ ਤੋਂ ਬਾਅਦ ਕੱਲ ਪੂਰਾ ਦਿਨ ਗਿਆ ਚਲ ਅੱਜ ਫੇਕ 12 ਇੱਕ ਵਾਰ ਚੱਲਿਆ ਕੋਈ ਪਹੁੰਚਿਆ ਹੀ ਨਹੀਂਗਾ ਕਾਰ ਬਈ ਜ਼ਰੂਰ ਹੋਣੀ ਚਾਹੀਦੀ ਸੀ ਬੰਦੀ ਸਜ਼ਾ ਮਿਲਣੀ ਚਾਹੀਦੀ ਲੋਕੀਆਂ ਨੂੰ ਆਹ ਚੱਲ ਰਹੀ ਆ ਨਹੀਂ ਨਹੀਂ ਇਹ ਤਾਂ ਨਹੀਂ ਕਰ ਰਹੀ 500 ਵੀ ਹੋਈ ਦੇਖੀ ਤੁਸੀਂ ਆ ਕੇ ਕੀ ਹਾਂ ਦੇਖੋ 500 ਜ਼ਰੂਰੀ ਆ ਇਹ ਤਾਂ ਸਾਫ਼ ਗੱਲ ਹੈਗੀ ਆ ਪਰ ਇਹ ਜਦੋਂ ਇਹਦਾ ਮੁੰਡਾ ਜਿਹੜਾ ਜਿਨ੍ਹਾਂ ਨੇ ਵੀ ਲੜ打 ਢੀਗੀ ਆ ਉਹ ਜਦ ਤੱਕ ਸਾਨੂੰ ਸਾਹਮਣੇ ਨਹੀਂ ਆਂਦਾ ਉਦੋਂ ਤੱਕ ਕੁਝ ਬੰਦੇ ਬਾਰੇ ਨਹੀਂ ਕਹਿ ਸਕਦੇ ਪਰਦਾਲ ਚੱਲ ਰਹੀ ਆ ਤਫਤੀਸ਼ ਕਰਨ ਕੇ ਬਾਅਦ ਜਦ ਮਾਮਲਾ ਸਾਹਮਣੇ ਆਏਗਾ ਤਾਂ ਦੱਸ ਦਿੱਤਾ ਜਾਏਗਾ ਹਾਂ ਉਹ ਜਿਹੜੀ ਗੋਲਡਾ ਦੀ ਰੋਕ ਲਗਾ ਰਹੇ ਕਿਉਂ ਗੋਲੀਆਂ ਦੇ ਵੀ ਰੋਕ ਲਗਾ ਰਹੇ ਨੇ ਗੋਲੀਆਂ ਭਾਜੀ ਜਿਹੜੀ ਗੋਲੀਆਂ ਨੇ ਮੈਂ ਫੋਰੈਂਸਿਕ ਸੈਂਸ ਲੋਬਟਰੀ ਭੇਜਾਂਗਾ ਉਹ ਦੱਸੇਗਾ ਗੋਲੀਆਂ ਫ੍ਰੈਂਚ ਚੱਲੀਆਂ ਜਾਂ ਬਾਦਲੀਆਂ ਚੱਲੀਆਂ ਅਗਲੀ ਗੱਲ ਕਰ ਕੀਤੀ ਜਾ ਰਹੀ ਹੈ ਫਿਰ ਗੱਲ ਅਸੀਂ ਮੋਹਲੇ ਸਾਰੇ ਪਤਾ ਕੀਤਾ ਇੱਕ ਦੋ ਬੰਦੇ ਇਲਾਵਾ ਹੋਰ ਕੋਈ ਨਹੀਂ ਦੱਸ ਰਿਹਾ ਠੀਕ ਹੈ ਜੀ ਬਾਕੀ ਅਸੀਂ ਆਪਣੇ ਪ੍ਰਦਾਨ ਪ੍ਰਦਾਨ ਕਰ ਰਹੇ ਹਾਂ ਤੇ ਜੋ ਪ੍ਰਦਾਨ ਸਾਹਮਣੇ ਆਏਗੀ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਫਿਰ ਜਦ ਅਸੀਂ ਕਾਰਵਾਈ ਕਰਨ ਜਾ ਰਹੇ ਹਾਂ ਠੀਕ ਹੈ ਜੀ